ਇੱਕ ਗੀਤ ਹੈ ਕਿ ਰਾਹੀ ਮਨਵਾ ਦੁੱਖ ਕੀ ਚਿੰਤਾ ਕਿਉਂ ਸਤਾਤੀ ਹੈ, ਦੁੱਖ ਤੋ ਆਪਣਾ ਸਾਥੀ ਹੈ। ਜਾਣੀ ਜ਼ਿੰਦਗੀ ਦੇ ਵਿੱਚ ਦੁੱਖ ਤੇ ਸੁੱਖ, ਇਹ ਸਿੱਕੇ ਦੇ ਦੋ ਪਹਿਲੂ ਨੇ, ਇਹ ਆਉਂਦੇ ਹੀ ਰਹਿੰਦੇ ਨੇ। ਜੋ ਬੰਦਾ ਜ਼ਿੰਦਗੀ ਜਿਉਂ ਰਿਹਾ, ਜੋ ਜਿਉਂਦਾ ਗਾ, ਉਸ ਨਾਲ ਤਾਂ ਇਹ ਚੀਜ਼ਾਂ ਚੱਲਦੀਆਂ ਹੀ ਰਹਿੰਦੀਆਂ ਨੇ। ਪਰ ਇਹਨਾਂ ਚੀਜ਼ਾਂ ਤੋਂ ਨਿਰਾਸ਼ ਹੋ ਕੇ ਆਪਾਂ ਨੂੰ ਡੀਮੋਰਲਾਈਜ਼ ਨਹੀਂ ਹੋਣਾ ਚਾਹੀਦਾ। ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣਾ ਚਾਹੀਦਾ ਤੇ ਆਪ ਤੋਂ ਨੀਵਿਆਂ ਨੂੰ ਦੇਖ ਕੇ ਜਿਉਣਾ ਚਾਹੀਦਾ ਕਿ ਉਹ ਵੀ ਜ਼ਿੰਦਗੀ ਕੱਟ ਰਹੇ ਨੇ ਤੇ ਫਿਰ ਅਸੀਂ ਕਿਉਂ ਨਹੀਂ ਕੱਟ ਸਕਦੇ। ਇਸ ਲਈ ਹਮੇਸ਼ਾ ਬੰਦੇ ਨੂੰ ਦੁੱਖ ਤੋਂ ਘਬਰਾ ਕੇ ਕੋਈ ਗਲਤ ਕਦਮ ਨਹੀਂ ਚੱਕਣਾ ਚਾਹੀਦਾ। ਅੱਜ ਦੀ ਜੋ ਸੱਚੀ ਘਟਨਾ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ, ਇਹ ਘਟਨਾ ਤੁਹਾਨੂੰ ਭਾਵੁਕ ਕਰ ਦੇਵੇਗੀ। ਇਸ ਘਟਨਾ ਦੇ ਵਿੱਚ ਪੰਜ ਲੋਕਾਂ ਦੀ ਮੌਤ ਹੋ ਜਾਂਦੀ ਹੈ ਤੇ ਜਦੋਂ ਮੌਤ ਦਾ ਕਾਰਨ ਸਾਹਮਣੇ ਆਉਂਦਾ ਤਾਂ ਸਭ ਹੈਰਾਨ ਹੋ ਜਾਂਦੇ ਨੇ, ਸਭ ਸੋਚਣ ਲਈ ਮਜਬੂਰ ਹੋ ਜਾਂਦੇ ਨੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਭਾਰਤ ਦੀ ਰਾਜਧਾਨੀ Delhi, ਇਸ ਦਾ ਥਾਣਾ vasant kunj ਤੇ ਇਸ ਥਾਣੇ ਦੇ ਅਧੀਨ ਪੈਂਦਾ ਇਲਾਕਾ ਰੰਗਪੁਰੀ। ਰੰਗਪੁਰੀ ਇਲਾਕਾ ਇੰਡਸਟਰੀਅਲ ਏਰੀਆ ਗਾ। ਇੱਥੇ ਲੋਕ ਬਾਹਰੋਂ ਆ ਕੇ ਕਿਰਾਏ ਤੇ ਰਹਿੰਦੇ ਨੇ। ਜ਼ਿਆਦਾਤਰ ਲੋਕਾਂ ਦੀ ਜ਼ਿੰਦਗੀ ਐਦਾਂ ਦੀ ਆ। ਗੱਲ ਅਠਾਈ ਨਵੰਬਰ ਦੋ ਹਜ਼ਾਰ ਚੌਵੀ ਦੀ ਹੈ। ਤਕਰੀਬਨ ਸਵੇਰ ਦੇ ਦਸ ਸਾਢੇ ਦਸ ਵਜੇ ਦੇ ਵਿੱਚ ਇੱਕ ਬੰਦਾ ਮੋਹਨ ਸਿੰਘ, ਉਸ ਦਾ ਫੋਨ ਥਾਣੇ ਦੇ ਵਿੱਚ ਜਾਂਦਾ ਹੈ। ਉਹ ਕਹਿੰਦਾ ਹੈ ਕਿ ਮੈਂ ਮੋਹਨ ਸਿੰਘ ਬੋਲ ਰਿਹਾ, ਮੈਂ ਰੰਗਪੁਰੀ ਏਰੀਏ ਦੇ ਵਿੱਚੋਂ ਬੋਲ ਰਿਹਾ, ਮੇਰਾ ਘਰ ਇੱਥੇ ਕਿਰਾਏ ਤੇ ਦਿੱਤਾ ਹੋਇਆ, ਉਸ ਘਰ ਦੇ ਵਿੱਚੋਂ ਬਦਬੂ ਆ ਰਹੀ ਹੈ। ਮੈਂ ਤਕਰੀਬਨ ਨੌ ਸਾਢੇ ਨੌ ਵਜੇ ਦਾ ਇਸ ਘਰ ਦੇ ਬਾਹਰ ਖੜਾ, ਦਰਵਾਜ਼ਾ ਖੜਕਾ ਰਿਹਾ, ਦਰਵਾਜ਼ਾ ਅੰਦਰੋਂ ਬੰਦ ਹੈ, ਪਰ ਕੋਈ ਵੀ ਦਰਵਾਜ਼ਾ ਨਹੀਂ ਖੋਲ ਰਿਹਾ, ਪਰ ਇੱਥੋਂ ਜੋ ਬਦਬੂ ਆ ਉਹ ਬਹੁਤ ਜ਼ਿਆਦਾ ਆ ਰਹੀ ਹੈ। ਜਦੋਂ ਇਹ ਗੱਲ ਪੁਲਿਸ ਸੁਣਦੀ ਹੈ, ਪੁਲਿਸ ਹਰਕਤ ਦੇ ਵਿੱਚ ਆ ਜਾਂਦੀ ਹੈ ਕਿ ਸ਼ਾਇਦ ਕੁਝ ਨਾ ਕੁਝ ਗਲਤ ਹੋਇਆ। ਹੁਣ ਪੁਲਿਸ ਮੌਕੇ ਤੇ ਆਉਂਦੀ ਆ। ਮੌਕੇ ਤੇ ਆਉਣ ਤੋਂ ਬਾਅਦ ਜਦੋਂ ਦਰਵਾਜ਼ਾ ਦੇਖਦੀ ਆ, ਦਰਵਾਜ਼ਾ ਬੰਦ ਹੁੰਦਾ, ਤਾਂ ਹੁਣ ਦਰਵਾਜ਼ਾ ਤੋੜਿਆ ਜਾਂਦਾ ਹੈ। ਦਰਵਾਜ਼ਾ ਤੋੜਨ ਤੋਂ ਬਾਅਦ ਜਦੋਂ ਪੁਲਿਸ ਉਸ ਘਰ ਦੇ ਵਿੱਚ ਐਂਟਰ ਕਰਦੀ ਹੈ ਤਾਂ ਉਸ ਘਰ ਦੇ ਵਿੱਚੋਂ ਬੜੀ ਜ਼ਿਆਦਾ ਬਦਬੂ ਆ ਰਹੀ ਹੁੰਦੀ ਹੈ। ਜਦੋਂ ਦਰਵਾਜ਼ਾ ਤੋੜ ਕੇ ਪੁਲਿਸ ਅੱਗੇ ਜਾਂਦੀ ਹੈ ਤਾਂ ਸਾਹਮਣੇ ਇੱਕ ਬੰਦਾ ਜਿਸ ਦਾ ਨਾਮ ਹੀਰਾ ਲਾਲ ਸੀ, ਜੋ ਇਸ ਘਰ ਦੇ ਵਿੱਚ ਕਿਰਾਏ ਤੇ ਰਹਿੰਦਾ ਸੀ, ਉਸ ਦੀ ਲਾਸ਼ ਪਈ ਹੁੰਦੀ ਹੈ। ਉਸ ਦੀ ਲਾਸ਼ ਦੇਖ ਕੇ ਸਭ ਹੈਰਾਨ ਹੋ ਜਾਂਦੇ ਨੇ, ਪਰ ਇਹ ਗੱਲ ਇੱਥੇ ਹੀ ਨਹੀਂ ਥੰਮਦੀ, ਕਿਉਂਕਿ ਹੀਰਾ ਲਾਲ ਇਸ ਘਰ ਦੇ ਵਿੱਚ ਆਪਣੀਆਂ ਚਾਰ ਬੇਟੀਆਂ ਦੇ ਨਾਲ ਰਹਿੰਦਾ ਸੀ। ਜਦੋਂ ਹੁਣ ਪੁਲਿਸ ਵਾਲੇ ਅੱਗੇ ਜਾਂਦੇ ਨੇ, ਅੱਗੇ ਜਾ ਕੇ ਦੇਖਦੇ ਆ ਤਾਂ ਕਮਰੇ ਦੇ ਵਿੱਚ ਉਸ ਦੀਆਂ ਚਾਰੇ ਬੇਟੀਆਂ ਦੀ ਲਾਸ਼ ਪਈ ਹੁੰਦੀ ਹੈ, ਜਾਣੀ ਘਰ ਦੇ ਵਿੱਚ ਪੰਜ ਲਾਸ਼ਾਂ ਪਈਆਂ ਹੁੰਦੀਆਂ ਨੇ।
ਤੇ ਉਹ ਚਾਰੇ ਬੇਟੀਆਂ ਦੇ ਗੁੱਟਾਂ ਉੱਤੇ ਖੰਮਣੀਆਂ ਬੰਨੀਆਂ ਹੁੰਦੀਆਂ ਨੇ। ਪੁਲਿਸ ਹੈਰਾਨ ਹੋ ਜਾਂਦੀ ਹੈ ਕਿ ਇਹ ਪੰਜ ਲਾਸ਼ਾਂ, ਕੀ ਕਾਰਨ ਹੈ ਇਹਨਾਂ ਦੀ ਮੌਤ ਦਾ, ਇਹਨਾਂ ਦੇ ਮੌਤ ਪਿੱਛੇ ਕੀ ਰਾਜ ਹੈ। ਉਸ ਬਾਰੇ ਹੁਣ ਫਿਰ ਪੁਲਿਸ ਪੁੱਛਗਿੱਛ ਕਰਦੀ ਹੈ, ਆਂਢ ਗੁਆਂਢ ਤੋਂ ਪੁੱਛਿਆ ਜਾਂਦਾ ਹੈ ਤਾਂ ਗੁਆਂਢੀ ਦੱਸਦੇ ਨੇ ਕਿ ਜੋ ਇਹ ਹੀਰਾ ਲਾਲ ਸੀ, ਉਹ ਇਸ ਜਗ੍ਹਾ ਤੇ ਦਸ ਸਾਲਾਂ ਤੋਂ ਰਹਿ ਰਿਹਾ। ਅੱਜ ਤੋਂ ਲਗਭਗ ਇੱਕ ਸਾਲ ਪਹਿਲਾਂ ਇਸ ਦੀ ਪਤਨੀ ਦੀ ਕੈਂਸਰ ਦੇ ਨਾਲ ਮੌਤ ਹੋ ਜਾਂਦੀ ਹੈ। ਪਹਿਲਾਂ ਇਹ ਛੇ ਜਾਣੇ ਪਰਿਵਾਰ ਦੇ ਵਿੱਚ ਸੀ, ਜਿਸ ਵਿੱਚੋਂ ਇਸ ਦੀ ਪਤਨੀ ਦੀ ਮੌਤ ਹੋ ਜਾਂਦੀ ਹੈ ਕੈਂਸਰ ਨਾਲ, ਤੇ ਉਸ ਤੋਂ ਬਾਅਦ ਇਸ ਦੀਆਂ ਚਾਰ ਧੀਆਂ ਤੇ ਪੰਜਵਾਂ ਹੀਰਾ ਲਾਲ ਇਸ ਘਰ ਦੇ ਵਿੱਚ ਰਹਿ ਜਾਂਦਾ ਹੈ। ਜੋ ਇਹ ਚਾਰ ਧੀਆਂ ਹੁੰਦੀਆਂ ਨੇ, ਇਹ ਵਿਕਲਾਂਗ ਹੁੰਦੀਆਂ। ਇਹਨਾਂ ਵਿੱਚੋਂ ਬਸ ਇੱਕ ਕੁੜੀ ਹੀ ਐਦਾਂ ਦੀ ਹੁੰਦੀ ਹੈ ਜੋ ਚੱਲਣ ਫਿਰਨ ਦੇ ਵਿੱਚ ਸਮਰੱਥ ਹੁੰਦੀ ਹੈ, ਨਹੀਂ ਤਾਂ ਜੋ ਦੂਸਰੀਆਂ ਕੁੜੀਆਂ ਸੀ ਉਹ ਤਾਂ ਘਰੋਂ ਬਾਹਰ ਵੀ ਨਹੀਂ ਨਿਕਲਦੀਆਂ ਸੀ। ਯਾਨੀ ਇਹ ਜੋ ਘਰ ਦੇ ਮੈਂਬਰ ਸੀ, ਇਹਨਾਂ ਦਾ ਆਸੇ-ਪਾਸੇ ਆਂਢ ਗੁਆਂਢ ਦੇ ਨਾਲ ਬਿਲਕੁਲ ਵੀ ਕੋਈ ਰਾਬਤਾ ਨਹੀਂ ਸੀ, ਕਿਉਂਕਿ ਕੁੜੀਆਂ ਇਹ ਬਾਹਰ ਹੀ ਨਹੀਂ ਨਿਕਲਦੀਆਂ ਸੀ, ਇਹ ਆਪਣੇ ਘਰ ਦੇ ਅੰਦਰ ਹੀ ਰਹਿੰਦੀਆਂ ਸੀ। ਗੁਆਂਢੀਆਂ ਨੇ ਤਾਂ ਇੱਥੋਂ ਤੱਕ ਵੀ ਦੱਸਿਆ ਕਿ ਜੇ ਕਦੇ ਇਹ ਕੁੜੀਆਂ ਨੂੰ ਅਸੀਂ ਘਰੇ ਬੋਲਦੇ ਸੁਣਦੇ ਵੀ ਇਹ ਲੜ ਰਹੀਆਂ ਨੇ, ਤਾਂ ਜਦੋਂ ਕੋਈ ਗੁਆਂਢੀ ਘਰੇ ਜਾਂਦਾ, ਇਹਨਾਂ ਤੋਂ ਪੁੱਛਦਾ ਕਿ ਕੀ ਗੱਲ ਹੋ ਗਈ, ਤਾਂ ਇਹ ਚੁੱਪ ਹੀ ਕਰ ਜਾਇਆ ਕਰਦੀਆਂ ਸੀ, ਇਹ ਕੋਈ ਵੀ ਗੱਲ ਕਿਸੇ ਨਾਲ ਨਹੀਂ ਕਰਦੀਆਂ ਸੀ। ਜੋ ਹੀਰਾ ਲਾਲ ਸੀ ਉਹ ਕਮਾਉਣ ਵਾਲਾ ਇੱਕ ਸੀ, ਪਰ ਇਹਨਾਂ ਕੁੜੀਆਂ ਦਾ ਇਲਾਜ ਕਰਵਾ ਰਿਹਾ ਸੀ। ਉਹ ਸਵੇਰੇ ਕੰਮ ਤੇ ਜਾਂਦਾ, ਸ਼ਾਮ ਨੂੰ ਕੰਮ ਤੋਂ ਆਉਂਦਾ, ਜਾਣੀ ਉਸ ਦੀ ਜ਼ਿੰਦਗੀ ਵੀ ਐਦਾਂ ਹੀ ਚੱਲ ਰਹੀ ਸੀ। ਇਹ ਜੋ ਪਰਿਵਾਰ ਸੀ ਐਦਾਂ ਲੱਗ ਰਿਹਾ ਸੀ ਜਿਵੇਂ ਦੁਨੀਆ ਦੇ ਨਾਲੋਂ ਕੱਟ ਗਿਆ ਹੋਵੇ, ਇਹਨਾਂ ਦੀ ਅਲੱਗ ਜ਼ਿੰਦਗੀ ਹੋਵੇ। ਹੀਰਾ ਲਾਲ ਵੀ ਕਿਸੇ ਨਾਲ ਜ਼ਿਆਦਾ ਗੱਲ ਨਹੀਂ ਕਰਦਾ ਸੀ। ਜੇ ਕੋਈ ਪੁੱਛਦਾ ਕਿ ਤੁਹਾਡੀਆਂ ਕੁੜੀਆਂ ਦਾ ਇਲਾਜ ਕਿਵੇਂ ਚੱਲ ਰਿਹਾ, ਜ਼ਿੰਦਗੀ ਕਿਵੇਂ ਚੱਲ ਰਹੀ, ਤਾਂ ਉਹ ਗੱਲ ਕਰਨ ਤੋਂ ਕੰਨੀ ਕਤਰਾਉਂਦਾ ਸੀ। ਇਹ ਕੁੜੀਆਂ ਵੀ ਹਮੇਸ਼ਾ ਘਰ ਦੇ ਅੰਦਰ ਹੀ ਰਹਿੰਦੀਆਂ ਸੀ। ਗੁਆਂਢੀਆਂ ਦੇ ਦੱਸਣ ਅਨੁਸਾਰ ਹੀਰਾ ਲਾਲ ਦੇ ਘਰ ਕਦੇ ਵੀ ਕਿਸੇ ਨੇ ਕੋਈ ਰਿਸ਼ਤੇਦਾਰ ਨਹੀਂ ਦੇਖਿਆ ਸੀ, ਜਾਣੀ ਇਸ ਦੇ ਘਰ ਕੋਈ ਵੀ ਨਹੀਂ ਆਉਂਦਾ ਜਾਂਦਾ ਸੀ। ਤਿਉਹਾਰ ਦੇ ਦਿਨਾਂ ਦੇ ਵਿੱਚ ਵੀ ਇਸ ਦੇ ਘਰ ਕੋਈ ਨਹੀਂ ਆਉਂਦਾ ਸੀ। ਹੁਣ ਪੁਲਿਸ ਨੇ ਇਹਨਾਂ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈਤਾ। ਕਬਜ਼ੇ ਵਿੱਚ ਲੈਣ ਤੋਂ ਬਾਅਦ ਪੋਸਟਮਾਰਟਮ ਲਈ ਭੇਜ ਦਿੱਤਾ ਤੇ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਇਹਨਾਂ ਦੀ ਮੌਤ ਹੋਈ ਹੈ ਉਹ ਮਠਿਆਈ ਦੇ ਵਿੱਚ ਜ਼ਹਿਰ ਖਾਣ ਨਾਲ ਹੋਈ ਹੈ। ਉਸ ਤੋਂ ਬਾਅਦ ਫਿਰ ਪੁਲਿਸ ਨੇ ਸਾਰੀ ਛਾਣਬੀਣ ਕਰਨ ਤੋਂ ਬਾਅਦ ਖੁਲਾਸਾ ਕੀਤਾ ਕਿ ਹੀਰਾ ਲਾਲ ਨੇ ਚੌਵੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਮਠਿਆਈ ਖਰੀਦੀ ਤੇ ਸਲਫਾਸ ਖਰੀਦੀ। ਉਹ ਸਲਫਾਸ ਨੂੰ ਇਸ ਮਠਿਆਈ ਦੇ ਵਿੱਚ ਮਿਲਾ ਲਿੱਤਾ। ਮਿਲਾਉਣ ਤੋਂ ਬਾਅਦ ਪਹਿਲਾਂ ਇਹਨੇ ਉਹ ਮਠਿਆਈ ਆਪਣੀਆਂ ਚਾਰੇ ਕੁੜੀਆਂ ਨੂੰ ਖਵਾਈ।
ਉਸ ਤੋਂ ਬਾਅਦ ਜਦੋਂ ਉਹ ਕੁੜੀਆਂ ਦੀ ਮੌਤ ਹੋ ਗਈ ਤਾਂ ਹੀਰਾ ਲਾਲ ਨੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਉਹਨਾਂ ਦੇ ਗੁੱਟ ਤੇ ਖੰਮਣੀ ਵੀ ਬੰਨੀ ਤੇ ਉਸ ਤੋਂ ਬਾਅਦ ਜੋ ਸਲਫਾਸ ਹੁੰਦੀ ਆ ਉਹ ਇਹ ਹੀਰਾ ਲਾਲ ਖਾ ਲੈਂਦਾ ਹੈ ਤੇ ਆਪਣੀ ਵੀ ਜੀਵਨ ਲੀਲਾ ਸਮਾਪਤ ਕਰ ਲੈਂਦਾ ਹੈ। ਪੁਲਿਸ ਨੇ ਦੱਸਿਆ ਕਿ ਜੋ ਇਹ ਹੀਰਾ ਲਾਲ ਸੀ ਉਹ ਇੱਕ ਕਾਰਪੈਂਟਰ ਸੀ, ਜਾਣੀ ਮਿਸਤਰੀ ਸੀ। ਇਹ ਆਪਣੀ ਡਿਊਟੀ ਤੇ ਜਾਂਦਾ, ਸ਼ਾਮ ਨੂੰ ਘਰ ਮੁੜ ਆਉਂਦਾ ਤੇ ਆਪਣੀਆਂ ਬੇਟੀਆਂ ਦਾ ਇਲਾਜ ਕਰਵਾ ਰਿਹਾ ਸੀ। ਪਤਨੀ ਦੀ ਮੌਤ ਹੋ ਜਾਂਦੀ ਹੈ ਤੇ ਇਹ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦਾ ਹੈ ਤੇ ਜੋ ਇਸ ਦੇ ਕਮਾਈ ਦਾ ਸਾਧਨ ਹੁੰਦਾ ਉਹ ਬਹੁਤ ਘੱਟ ਹੁੰਦਾ ਹੈ। ਉਸ ਕਮਾਈ ਦੇ ਨਾਲ ਇਹ ਘਰ ਵੀ ਚਲਾਉਂਦਾ ਤੇ ਆਪਣੀਆਂ ਬੇਟੀਆਂ ਦਾ ਇਲਾਜ ਵੀ ਕਰਵਾਉਂਦਾ ਹੈ। ਇਸ ਲਈ ਇਹ ਡਿਪਰੈਸ਼ਨ ਦੇ ਵਿੱਚ ਆ ਜਾਂਦਾ ਹੈ। ਤੇ ਇੱਕ ਇਸ ਗੱਲ ਦਾ ਕਾਰਨ ਇਹ ਸੀ ਡਿਪਰੈਸ਼ਨ ਵਿੱਚ ਆਉਣ ਦਾ ਕਿ ਇਹ ਜੋ ਪਰਿਵਾਰ ਸੀ ਇਹ ਕਿਸੇ ਹੋਰ ਨਾਲ ਗੱਲਬਾਤ ਨਹੀਂ ਕਰਦਾ ਸੀ, ਨਾ ਹੀ ਹੀਰਾ ਲਾਲ ਕਿਸੇ ਨੂੰ ਆਪਣੇ ਦਿਲ ਦੀ ਗੱਲ ਦੱਸਦਾ ਸੀ ਤੇ ਨਾ ਹੀ ਜੋ ਘਰੇ ਬੇਟੀਆਂ ਸੀ ਉਹ ਕਿਤੇ ਆਂਢ ਗੁਆਂਢ ਕਿਸੇ ਨਾਲ ਕੋਈ ਉਹਨਾਂ ਦਾ ਰਾਬਤਾ ਸੀ। ਇਸ ਲਈ ਇਹ ਬੰਦੇ ਆਪਣੀ ਹੀ ਜ਼ਿੰਦਗੀ ਦੇ ਵਿੱਚ ਮਸ਼ਰੂਫ ਸੀ, ਜਾਣੀ ਆਪਣੀ ਹੀ ਜ਼ਿੰਦਗੀ ਜਿਉਂ ਰਹੇ ਸੀ। ਐਦਾਂ ਲੱਗ ਰਿਹਾ ਸੀ ਜਿਵੇਂ ਇਹਨਾਂ ਨੇ ਜੋ ਬਾਹਰਲੀ ਜ਼ਿੰਦਗੀ ਆ ਉਸ ਨਾਲ ਤਾਂ ਆਪਣਾ ਰਾਬਤਾ ਹੀ ਕੱਟ ਦਿੱਤਾ। ਇਹੀ ਕਾਰਨ ਸਭ ਤੋਂ ਵੱਡਾ ਰਿਹਾ ਇਹ ਸੁਸਾਈਡ ਦੇ ਪਿੱਛੇ, ਕਿਉਂਕਿ ਜਦੋਂ ਬੰਦੇ ਉੱਤੇ ਕੋਈ ਦੁੱਖ ਤਕਲੀਫ ਹੁੰਦੀ ਹੈ, ਬੰਦਾ ਕਿਸੇ ਮੁਸ਼ਕਿਲ ਦੇ ਵਿੱਚ ਹੁੰਦਾ, ਤਾਂ ਜੇ ਉਹ ਕਿਸੇ ਨਾਲ ਗੱਲ ਕਰਦਾ ਹੈ ਤਾਂ ਉਸ ਦੇ ਸੌ ਹੱਲ ਲੱਭ ਜਾਂਦੇ ਨੇ। ਪਰ ਜਦੋਂ ਬੰਦਾ ਕਿਸੇ ਨਾਲ ਗੱਲ ਨਹੀਂ ਕਰਦਾ, ਕਿਸੇ ਨੂੰ ਆਪਣੇ ਦਿਲ ਦੀ ਗੱਲ ਨਹੀਂ ਦੱਸਦਾ, ਤਾਂ ਫਿਰ ਬੰਦਾ ਆਪਣੇ ਅੰਦਰ ਹੀ ਘੁਟਣ ਮਹਿਸੂਸ ਕਰਦਾ ਰਹਿੰਦਾ, ਜਿਸ ਦਾ ਨਤੀਜਾ ਬਹੁਤ ਘਾਤਕ ਹੁੰਦਾ ਹੈ। ਜਿਵੇਂ ਇਸ ਘਟਨਾ ਦੇ ਵਿੱਚ ਹੋਇਆ, ਇਹਨਾਂ ਨੇ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ, ਆਪਣਾ ਦੁੱਖ ਕਿਸੇ ਨਾਲ ਸਾਂਝਾ ਨਹੀਂ ਕੀਤਾ। ਜਿਵੇਂ ਕਹਿੰਦੇ ਨੇ ਕਿ ਦੁੱਖ ਵੰਡਣ ਦੇ ਨਾਲ ਘਟਦਾ ਹੈ, ਖੁਸ਼ੀ ਵੰਡਣ ਦੇ ਨਾਲ ਵੱਧਦੀ ਹੈ। ਜੇ ਇਹ ਕਿਸੇ ਨਾਲ ਕੋਈ ਗੱਲ ਕਰਦੇ, ਕਿਸੇ ਨੂੰ ਆਪਣਾ ਦੁੱਖ ਦੱਸਦੇ, ਤਾਂ ਸ਼ਾਇਦ ਇਹ ਪੰਜੇ ਅੱਜ ਜਿਉਂਦੇ ਹੋਣੇ ਸੀ। ਪਰ ਇਹਨਾਂ ਨੇ ਕਿਸੇ ਨਾਲ ਵੀ ਕੋਈ ਗੱਲ ਨਹੀਂ ਕੀਤੀ ਤੇ ਹੀਰਾ ਲਾਲ ਆਪਣੇ ਅੰਦਰ ਇੰਨਾ ਘੁੱਟਦਾ ਗਿਆ, ਇੰਨਾ ਆਪਣੇ ਅੰਦਰ ਟੁੱਟ ਗਿਆ ਕਿ ਇਸ ਨੇ ਸੋਚਿਆ ਕਿ ਇਹੋ ਜਿਹੀ ਜ਼ਿੰਦਗੀ ਦੇ ਨਾਲੋਂ ਤਾਂ ਮੌਤ ਹੀ ਚੰਗੀ ਆ। ਤੇ ਇਸ ਨੇ ਸ਼ਾਇਦ ਇਹ ਵੀ ਸੋਚਿਆ ਕਿ ਜੇ ਮੈਂ ਮਰ ਗਿਆ ਤਾਂ ਮੇਰੀਆਂ ਕੁੜੀਆਂ ਦਾ ਕੀ ਬਣੂ। ਇਸ ਕਰਕੇ ਉਸ ਨੇ ਪਹਿਲਾਂ ਆਪਣੀਆਂ ਕੁੜੀਆਂ ਨੂੰ ਜ਼ਹਿਰ ਦੇ ਕੇ ਮਾਰਿਆ ਤੇ ਉਸ ਤੋਂ ਬਾਅਦ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ। ਸੋ ਬੜੀ ਹੀ ਭਾਵੁਕ ਕਰਨ ਵਾਲੀ ਘਟਨਾ ਸੀ। ਪਰਮਾਤਮਾ ਕਰੇ ਕਿ ਐਦਾਂ ਦੀਆਂ ਘਟਨਾਵਾਂ ਕਿਤੇ ਵੀ ਨਾ ਹੋਣ। ਸੋ ਇਹ ਸੱਚੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਘਟ ਰਹੀਆਂ ਨੇ। ਕਿਵੇਂ ਇੱਕ ਪਰਿਵਾਰ ਜੋ ਕਿ ਆਪਣੀ ਜ਼ਿੰਦਗੀ ਤੋਂ ਇੰਨਾ ਤੰਗ ਆ ਗਿਆ, ਇੰਨਾ ਦੁਖੀ ਹੋ ਗਿਆ ਕਿ ਉਹਨਾਂ ਨੂੰ ਇਹ ਲੱਗਿਆ ਕਿ ਜ਼ਿੰਦਗੀ ਜਿਉਣ ਨਾਲੋਂ ਮਰਨਾ ਜ਼ਿਆਦਾ ਸੌਖਾ ਹੈ। ਪਰ ਜਿਵੇਂ ਕਹਿੰਦੇ ਆ ਕਿ ਜਾਨ ਨਿਕਲਣੀ, ਜਾਨ ਦੇਣੀ ਸਭ ਤੋਂ ਔਖੀ ਹੈ, ਪਰ ਦੇਖੋ ਕਿੱਦਾਂ ਦਾ ਮਾਹੌਲ ਘਰ ਦਾ ਹੋ ਗਿਆ ਉਹ ਕਿ ਬੰਦੇ ਨੂੰ ਇਹ ਲੱਗਿਆ ਕਿ ਇਦੋਂ ਤਾਂ ਯਾਰ ਆਪਾਂ ਮਰੇ ਚੰਗੇ ਹਾਂ। ਸੋ ਘਟਨਾ ਬੜੀ ਭਾਵੁਕ ਕਰਨ ਵਾਲੀ ਸੀ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ।